ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਦੋ ਬਾਰਡਰਾਂ ਦੇ ਡਿਜ਼ਾਈਨ ਬਣਾਉਣ ਜਾ ਰਹੇ ਹਾਂ, ਪਰ ਬਾਰਡਰਾਂ ਦੇ ਡਿਜ਼ਾਈਨ ਅਸੀਂ ਇੱਦਾਂ ਦੇ ਬਣਾਵਾਂਗੇ ਕਿ ਉਸ 'ਚ ਇੱਕ ਕੁੰਡੇ ਦਾ ਟਵਿਸਟ ਹੈ। ਬਸ ਇੱਕ ਕੁੰਡੇ ਦੇ ਟਵਿਸਟ ਦੇ ਨਾਲ ਹੀ ਸਾਡੇ ਦੋਨੇ ਬਾਰਡਰਾਂ ਦੇ ਲੁੱਕ ਜਿਹੜੀ ਹੈ ਬਿਲਕੁਲ ਅਲੱਗ ਆ ਜਾਊਗੀ। ਕੁੰਡੇ ਅਸੀਂ ਸੇਮ ਰੱਖੇ ਹੈ, ਬਾਕੀ ਸਭ ਕੁਝ ਸੇਮ ਹੈ। ਸਿਰਫ ਇੱਕ ਕੁੰਡੇ ਦੇ ਟਵਿਸਟ ਨਾਲ ਹੀ ਦੇਖਿਓ ਤੁਹਾਨੂੰ ਸਾਡੇ ਬਾਰਡਰਾਂ ਦੇ ਦੋਨਾਂ ਦੇ ਲੁੱਕ 'ਚ ਕਿੰਨਾ ਫਰਕ ਆ ਜਾਂਦਾ। ਤੁਹਾਨੂੰ ਇਹੀ ਦੱਸਣਾ ਸਮਝਾਉਣਾ ਚਾਹੁੰਦੀ ਹਾਂ ਮੈਂ ਵੀ ਦੇਖੋ, ਇੱਕ ਕੁੰਡੇ ਦੇ ਹੇਰ ਫੇਰ ਦੇ ਨਾਲ ਹੀ ਸਾਡੇ ਜਿਹੜੇ ਪੈਟਰਨ ਆ ਸਾਰੇ ਬਣਦੇ ਨੇ, ਡਿਜ਼ਾਈਨ ਇੱਦਾਂ ਹੀ ਬਣਦੇ ਨੇ ਤੇ ਇੱਦਾਂ ਹੀ ਸਭ ਅਲੱਗ-ਅਲੱਗ ਲੁੱਕ ਸਭ ਦੀ ਆਉਂਦੀ ਹੈ। ਦੇਖੋ, ਇੱਕ ਇਹ ਵਾਲਾ border ਹੈ ਜਿਹੜਾ ਜਾਂ ਅਸੀਂ ਬਣਾਵਾਂਗੇ। ਆ ਦੇਖੋ, ਦੇਖੋ ਹੈ ਨਾ ਇਹਦੀ ਲੁੱਕ ਅਲੱਗ ਸੀ, ਦੋਨਾਂ ਸਾਈਡਾਂ ਤੋਂ ਸੇਮ ਆ। ਦੇਖੋ, ਇਹ ਵੀ ਸਾਡਾ ਚਾਰ ਕੁੰਡਿਆਂ ਤੇ ਪਿਆ ਹੋਇਆ ਤੇ ਇੱਕ ਅਸੀਂ ਆਹ ਵਾਲਾ ਅੱਜ border ਬਣਾਵਾਂਗੇ। ਦੇਖੋ, ਦੇਖੋ ਇਹਦੀ ਵੀ ਲੁੱਕ ਬਿਲਕੁਲ ਅਲੱਗ ਹੈ ਤੇ ਇਹ ਵੀ ਚਾਰ ਕੁੰਡਿਆਂ ਤੇ ਪਿਆ ਹੋਇਆ। ਦੋਨੇ border ਪਏ ਸੇਮ ਤਰੀਕੇ ਨਾਲ ਹੀ ਹੋਏ ਆ। ਦੇਖੋ, ਸਟ੍ਰੈਚੇਬਲ ਦੋਨੇ border ਆ। ਦੇਖੋ, ਇਹਦੀ ਫਰੰਟ ਸਾਈਡ ਹੈ, ਇਹਦੀ ਬੈਕ ਸਾਈਡ ਆ। ਦੇਖੋ, ਤੇ ਇਹਦੀ ਵੀ ਬੈਕ ਸਾਈਡ ਦੇਖੋ ਤੇ ਇਹਦੀ ਵੀ ਬੈਕ ਸਾਈਡ ਦੇਖੋ। ਦੇਖੋ ਹੈ ਦੋਨੇ border ਸੇਮ ਦਾ ਮਤਲਬ ਵੀ ਦੋਨੇ border ਬੁਣਨ ਦਾ ਤਰੀਕਾ ਸਾਡਾ ਤਕਰੀਬਨ ਇੱਕੋ ਜਿਹਾ ਹੀ ਹੈ। ਕੁੰਡੇ ਇਸ 'ਚ ਵੀ ਚਾਰ ਦੇ ਮਲਟੀਪਲ ਪਾਣੇ, ਇਸ 'ਚ ਵੀ ਚਾਰ ਦੇ ਮਲਟੀਪਲ ਪਾਣੇ। ਇਸ 'ਚ ਵੀ ਸਾਡੇ ਚਾਰ ਕੁੰਡਿਆਂ ਦਾ ਹੀ ਹੈ ਪੈਟ, ਇਹ ਵੀ ਚਾਰ ਕੁੰਡਿਆਂ ਦਾ ਤੇ ਇਹ ਵੀ ਦੋ ਸਲਾਈਆਂ 'ਚ ਹੀ ਪੈਣਾ border, ਪੁੱਠੀ ਸਿੱਧੀ, ਇਹ ਵੀ ਪੁੱਠੀ ਸਿੱਧੀ ਬਸ। ਤੇ ਅਸੀਂ ਇਹੀ ਸਲਾਈਆਂ ਰਿਪੀਟ ਕਰਦੇ ਜਾਣੇ ਤੇ ਸਾਡਾ ਇਹ ਦੋਨੇ border ਬਣ ਕੇ ਤਿਆਰ ਹੋ ਜਾਣੇ ਆ। ਤੇ ਦੇਖੋ ਦੋਨਾਂ ਦੀ ਲੁੱਕ 'ਚ ਕੁਛ ਅਲੱਗ-ਅਲੱਗ ਫਰਕ ਆਇਆ। ਦੇਖੋ ਇਹ ਤੇ ਆ ਦੇਖੋ। ਚਲੋ ਫਿਰ ਬਣਾਉਂਦੇ ਆਪਾਂ ਦੋਨੇ ਹੀ border ਅੱਜ। ਤੇ ਪਹਿਲਾਂ ਆਪਾਂ ਬਣਾਉਂਦੇ ਇਹ ਵਾਲਾ border. ਆ ਦੇਖੋ, ਮੈਂ ਤੁਹਾਨੂੰ ਇਸ ਨੂੰ ਰੈੱਡ ਕਲਰ ਤੇ ਨਿਟ ਕਰਕੇ ਦਿਖਾਇਆ ਤੇ ਹੁਣ ਮੈਂ ਤੁਹਾਨੂੰ ਇਹੀ ਪਿੰਕ ਕਲਰ 'ਚ ਸੇਮ ਨਿਟ ਕਰਕੇ ਦਿਖਾਉਂਗੀ। ਤੁਹਾਨੂੰ ਦੱਸਿਆ ਵੀ ਕੁੰਡੇ ਅਸੀਂ ਚਾਰ ਦੇ ਮਲਟੀਪਲ ਪਾਣੇ, ਦੋਨੇ ਹੀ border ਸਾਡੇ ਚਾਰ ਦੇ ਮਲਟੀਪਲ ਕੁੰਡਿਆਂ ਤੇ ਹੀ ਪਏ ਹੋਏ ਆ। ਤੇ ਆ ਦੇਖੋ, ਅਸੀਂ ਆਪਣਾ ਸ਼ੁਰੂ ਕਰਨ ਲੱਗੇ ਜਿਸ ਤਰ੍ਹਾਂ ਅਸੀਂ ਫਸਟ ਰੋ ਤੋਂ ਸ਼ੁਰੂ ਕਰਨਾ। ਇਸ 'ਚ ਮੈਂ ਸਿੰਪਲ ਹੀ ਕੁੰਡੇ ਪਾਏ ਆ, ਇਸ 'ਚ ਆਪਾਂ ਡਿਜ਼ਾਈਨਰ ਕੁੰਡੇ ਪਾਏ ਸੀ। ਆ ਦੇਖੋ, ਪਰ ਬਣਾਉਣਾ ਕਿੱਦਾਂ ਇਹਨੂੰ ਦੇਖੋ। ਦੇਖੋ, ਅਸੀਂ ਆ ਗਏ ਫਸਟ ਰੋ ਤੋਂ। ਅਸੀਂ ਫਸਟ ਰੋ ਤੋਂ ਇਹ ਵਾਲਾ border ਅਸੀਂ ਪਹਿਲਾਂ ਬੁਣਨ ਚਾਹ ਰਹੇ ਹਾਂ। ਮੈਂ ਇਹਨੂੰ ਇੱਕ ਪਾਸੇ ਰੱਖ ਦਿੰਦੀ ਤਾਂ ਕਿ ਤੁਹਾਨੂੰ ਕੋਈ ਕਨਫਿਊਜ਼ਨ ਨਾ ਰਹੇ। ਦੇਖੋ, ਸਾਡਾ ਇਹ ਚਾਰ ਕੁੰਡਿਆਂ ਤੇ border ਬਣ ਕੇ ਆਇਆ ਹੋਇਆ ਹੈ। ਦੋਨੇ ਸਾਈਡਾਂ ਦੇਖੋ ਸੇਮ ਹੈ, ਫਰੰਟ ਵੀ ਤੇ ਬੈਕ ਵੀ। ਤੁਸੀਂ ਇਹਨੂੰ ਐਜ਼ ਅ border ਯੂਜ਼ ਕਰ ਸਕਦੇ ਹੋ, ਤੁਸੀਂ ਇਹਨੂੰ ਕਿਸੇ ਪ੍ਰੋਜੈਕਟ 'ਚ ਵੀ ਪਾ ਸਕਦੇ ਹੋ, ਮਫਲਰ ਬਣਾ ਸਕਦੇ ਹੋ, ਕਿਤੇ ਵੀ ਪਾ ਸਕਦੇ ਹੋ। ਦੇਖੋ, ਬੜਾ ਹੀ ਸਟ੍ਰੈਚੇਬਲ ਬਣ ਕੇ ਆਊਗਾ। ਦੇਖੋ ਤੇ ਆ ਦੇਖੋ, ਲੁੱਕ ਵੀ ਬਿਲਕੁਲ ਅਲੱਗ ਜਿਹੀ ਹੈ।
4 ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ ਆ ਤੇ ਅਸੀਂ 2 ਕੁੰਡੇ ਬਸ ਐਕਸਟਰਾ ਰੱਖ ਲੈਣੇ ਆ। ਫਸਟ ਰੋ ਤੋਂ ਅਸੀਂ ਸਟਾਰਟ ਕਰਨ ਲੱਗੇ ਆ। ਪਹਿਲੇ ਕੁੰਡੇ ਨੂੰ ਐ ਸਟਿਚ ਕਰਾਂਗੇ। ਇਸ ਤੋਂ ਬਾਅਦ ਅਸੀਂ ਧਾਗੇ ਨੂੰ ਅੱਗੇ ਕਰਕੇ ਇੱਕ ਕੁੰਡੇ ਨੂੰ ਪੁੱਠਾ ਬੁਣਾਂਗੇ, ਧਾਗੇ ਨੂੰ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਐ ਸਟਿਚ ਕਰਾਂਗੇ। ਫਿਰ ਧਾਗੇ ਨੂੰ ਅੱਗੇ ਕਰਾਂਗੇ, 3 ਕੁੰਡੇ ਪੁੱਠੇ, 1 2 3, 3 ਕੁੰਡੇ ਪੁੱਠੇ, ਧਾਗੇ ਨੂੰ ਪਿੱਛੇ ਕਰਕੇ ਇੱਕ ਕੁੰਡੇ ਨੂੰ ਬਗੈਰ ਬੁਣੇ ਉਤਾਰਾਂਗੇ। ਫਿਰ ਧਾਗੇ ਨੂੰ ਅੱਗੇ ਕਰਾਂਗੇ, 3 ਕੁੰਡੇ ਪੁੱਠੇ ਤੇ ਧਾਗੇ ਨੂੰ ਪਿੱਛੇ ਕਰਕੇ ਇੱਕ ਕੁੰਡੇ ਨੂੰ ਸਿੱਧੇ ਨੂੰ ਬਗੈਰ ਬੁਣੇ ਉਤਾਰਾਂਗੇ। ਫਿਰ ਧਾਗੇ ਨੂੰ ਆਪਣੇ ਵੱਲ ਕਰਾਂਗੇ, 3 ਕੁੰਡੇ ਫਿਰ ਪੁੱਠੇ, 1 2 3। ਫਿਰ ਧਾਗੇ ਨੂੰ ਪਿੱਛੇ ਕਰਾਂਗੇ ਤੇ ਇੱਕ ਕੁੰਡੇ ਨੂੰ ਬਗੈਰ ਬੁਣੇ ਉਤਾਰਾਂਗੇ ਜਿਹੜਾ ਕਿ ਸਾਡਾ ਸਿੱਧਾ ਹੋਊਗਾ। ਫਿਰ ਧਾਗੇ ਨੂੰ ਇੱਧਰ ਕਰਾਂਗੇ, 3 ਕੁੰਡੇ ਪੁੱਠੇ, 1 2 3 ਤੇ ਧਾਗੇ ਨੂੰ ਪਿੱਛੇ ਕਰਾਂਗੇ ਤੇ ਇੱਕ ਕੁੰਡੇ ਨੂੰ ਬਗੈਰ ਬੁਣੇ। ਇੱਧਰ ਵੀ ਲਾਸਟ 'ਚ ਰਹਿ ਗਏ ਸਾਡੇ 2 ਕੁੰਡੇ ਪੁੱਠੇ। ਹੁਣ ਆ ਗਏ ਅਸੀਂ ਪੈਟਰਨ ਦੀ ਸੈਕਿੰਡ ਰੋ, ਸੇਮ ਇੱਦਾਂ ਹੀ ਰਿਪੀਟ ਹੋਣੀ ਹੈ, ਪਰ ਕੁੰਡੇ ਹੁਣ ਜਿਹੜਾ ਅਸੀਂ ਐ ਸਟਿਚ ਕਰਨਾ ਉਹ ਅਸੀਂ ਦੇਖੋ ਕਿਹੜਾ ਕਰਨਾ। ਪਹਿਲੇ ਕੁੰਡੇ ਨੂੰ ਐ ਸਟਿਚ ਕੀਤਾ, ਇਸ ਤੋਂ ਬਾਅਦ 3 ਕੁੰਡੇ ਪੁੱਠੇ ਬੁਣੇ, 1 2 3। 3 ਕੁੰਡੇ ਪੁੱਠੇ ਬੁਣਨ ਤੋਂ ਬਾਅਦ ਧਾਗੇ ਨੂੰ ਪਿੱਛੇ ਕੀਤਾ, ਸਿੱਧੇ ਇੱਕ ਕੁੰਡੇ ਨੂੰ ਬਗੈਰ ਬੁਣੇ ਉਤਾਰਿਆ। ਫਿਰ ਧਾਗੇ ਨੂੰ ਅੱਗੇ ਕੀਤਾ। ਦੇਖੋ ਇੱਧਰ ਸਾਡਾ ਕੁੰਡਾ ਸਿੱਧਾ ਇਹ ਵਾਲਾ ਆ ਰਿਹਾ ਤੇ ਇੱਧਰ ਸਾਡਾ ਕੁੰਡਾ ਸਿੱਧਾ ਇਹ ਵਾਲਾ ਆ ਰਿਹਾ। ਅਸੀਂ ਹਮੇਸ਼ਾ ਹੀ ਜਿਹੜੇ ਸਾਡੇ 3 ਕੁੰਡੇ ਆ ਨਾ, ਦੇਖੋ 1 2 3, ਇੱਕ ਸਾਈਡ ਤੇ ਸਾਡੇ ਇਹ ਤਿੰਨਾਂ ਦੇ ਜਿਹੜਾ ਸੈਂਟਰ ਵਾਲਾ ਕੁੰਡਾ ਇਹ ਸਿੱਧਾ ਤੇ ਇੱਧਰ ਸਾਡਾ ਇਹ ਵਾਲਾ ਸਿੱਧਾ। ਫਿਰ ਧਾਗੇ ਨੂੰ ਪਿੱਛੇ ਕੀਤਾ, ਇੱਕ ਕੁੰਡੇ ਨੂੰ ਬਗੈਰ ਬੁਣੇ ਉਤਾਰਿਆ, ਫਿਰ ਧਾਗੇ ਨੂੰ ਇੱਧਰ ਕੀਤਾ, 3 ਕੁੰਡੇ ਪੁੱਠੇ, ਧਾਗੇ ਨੂੰ ਪਿੱਛੇ ਕੀਤਾ, ਇੱਕ ਕੁੰਡੇ ਨੂੰ ਬਗੈਰ ਬੁਣੇ ਉਤਾਰਿਆ, ਧਾਗੇ ਨੂੰ ਅੱਗੇ ਕੀਤਾ, 3 ਕੁੰਡੇ ਪਿੱਛੇ ਫੇਰ ਪੁੱਠੇ। ਸਾਰੀਆਂ ਰੋ ਸਾਡੀਆਂ ਪੁੱਠੀਆਂ ਪੁੱਠੀਆਂ ਹੀ ਪੈਣੀਆਂ। ਧਾਗੇ ਨੂੰ ਪਿੱਛੇ ਕੀਤਾ, ਫਿਰ ਇੱਕ ਕੁੰਡੇ ਨੂੰ ਬਗੈਰ ਬੁਣੇ ਉਤਾਰਿਆ ਤੇ ਫਿਰ 3 ਕੁੰਡੇ ਸਾਡੇ ਪੁੱਠੇ ਤੇ ਚੌਥੇ ਕੁੰਡੇ ਨੂੰ ਕਰ ਲਿਆ ਅਸੀਂ ਐ ਸਟਿਚ ਵਾਲੇ ਨੂੰ ਫੇਰ ਪੁੱਠਾ। ਇੱਕ ਵਾਰੀ ਫੇਰ ਦੇਖੋ ਇੱਕ ਰੋ ਆ ਦੇਖੋ, ਇੱਕ ਕੁੰਡਾ ਸਿੱਧਾ, 3 ਪੁੱਠੇ, ਇੱਕ ਸਿੱਧਾ, 3 ਪੁੱਠੇ, ਇੱਕ ਸਿੱਧਾ, 3 ਪੁੱਠੇ, ਇੱਕ ਸਿੱਧਾ, 3 ਪੁੱਠੇ, ਇੱਕ ਸਿੱਧਾ, ਇੱਦਾਂ ਆ ਰਿਹਾ। ਤੇ ਜਿਹੜਾ ਇਹ 'ਚ ਇੱਦਾਂ ਟਵਿਸਟ ਜਿਹਾ ਬਣ ਰਿਹਾ ਉਹ ਤਾਂ ਬਣ ਰਿਹਾ ਕਿਉਂਕਿ ਜਿਹੜਾ ਇੱਧਰਲੀ ਸਾਈਡ ਤੇ ਦੇਖੋ ਅਸੀਂ ਆਹ ਵਾਲਾ ਸਿੱਧਾ ਕੁੰਡਾ ਸਾਡਾ ਇਹ ਹੈ, ਤਿੰਨਾਂ ਦੇ ਸੈਂਟਰ ਵਾਲਾ ਦੇਖੋ ਇੱਧਰ ਹੈ ਤੇ ਇਹ ਤਿੰਨਾਂ ਦੇ ਸੈਂਟਰ ਵਾਲਾ 1 2 3 ਇਹ ਵਾਲਾ ਦੇਖੋ ਇੱਧਰੋਂ ਆ ਸਾਡਾ ਸਿੱਧਾ।
ਇੱਧਰੋਂ ਇਹ ਵਾਲਾ ਸਿੱਧਾ, ਤਿੰਨਾਂ ਦੇ ਸੈਂਟਰ ਵਾਲਾ, ਫਿਰ ਇੱਦਾਂ। ਬਸ ਤੁਸੀਂ ਇਹ ਧਿਆਨ ਰੱਖਣਾ। ਫਿਰ ਦੇਖੋ, ਕਿਉਂਕਿ ਬਸ ਇਹ ਤੁਸੀਂ ਇਹ ਦੇਖਣਾ ਵੀ ਇੱਕ ਵਾਰੀ ਅਸੀਂ ਚਾਰ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ, ਬਗੈਰ ਬੁਣੇ ਉਤਾਰਨਾ, 3 1 3 1 3 1 ਇੱਦਾਂ ਕਰਨਾ। ਜਦੋਂ ਇੱਧਰ ਸਾਡੇ ਚਾਰ ਰਹਿ ਜਾਣਗੇ, ਜਦੋਂ ਅਸੀਂ ਇੱਧਰਲੀ ਰੋ ਤੇ ਆਵਾਂਗੇ ਤਾਂ ਇੱਥੇ ਅਸੀਂ ਆਪਣੇ ਦੋ ਕੁੰਡੇ, ਇੱਕ ਨੂੰ ਐ ਸਟਿਚ ਕਰਾਂਗੇ, ਇੱਕ ਕੁੰਡਾ ਪੁੱਠਾ ਬੁਣਾਂਗੇ, ਧਾਗੇ ਨੂੰ ਪਿੱਛੇ ਕਰਾਂਗੇ, ਇੱਕ ਕੁੰਡਾ ਬਗੈਰ ਬੁਣਿਆ, ਫਿਰ ਧਾਗੇ ਨੂੰ ਅੱਗੇ ਕਰਾਂਗੇ, ਫਿਰ ਤਿੰਨ ਕੁੰਡੇ ਪੁੱਠੇ, ਧਾਗੇ ਨੂੰ ਪਿੱਛੇ, ਇੱਕ ਕੁੰਡਾ ਬਗੈਰ ਬੁਣਿਆ, ਫਿਰ ਧਾਗਾ ਅੱਗੇ, ਤਿੰਨ ਕੁੰਡੇ ਪੁੱਠੇ, 1 2 3, ਫਿਰ ਧਾਗੇ ਨੂੰ ਪਿੱਛੇ ਕੀਤਾ, ਇੱਕ ਕੁੰਡਾ ਬਗੈਰ ਬੁਣਿਆ, ਧਾਗੇ ਨੂੰ ਅੱਗੇ ਕੀਤਾ, ਤਿੰਨ ਕੁੰਡੇ ਪੁੱਠੇ, ਫਿਰ ਧਾਗੇ ਨੂੰ ਪਿੱਛੇ ਕੀਤਾ, ਇੱਕ ਕੁੰਡਾ ਬਗੈਰ ਬੁਣਿਆ, ਧਾਗੇ ਨੂੰ ਅੱਗੇ ਕੀਤਾ, ਤਿੰਨ ਕੁੰਡੇ ਪੁੱਠੇ। ਆ ਦੇਖੋ, ਇਦਾਂ ਹੀ ਸਾਡੇ ਇਹ ਦੋਨੇ border ਬਣ ਕੇ ਆਣੇ ਆ। ਇੱਕ border ਆਪਾਂ ਦੇਖ ਲਿਆ ਤੇ ਹੁਣ ਅਸੀਂ ਦੂਜੇ border ਵੱਲ ਮੂਵ ਕਰਦੇ ਹਾਂ, ਪਰ ਪਹਿਲਾਂ ਇਹ ਵਾਲੇ border ਦੀ ਇੱਕ ਸਿਲਾਈ ਤੁਹਾਨੂੰ ਹੋਰ ਦੱਸ ਦਵਾਂ। ਫਿਰ ਦੇਖੋ, ਪਹਿਲੇ ਕੁੰਡੇ ਨੂੰ ਐ ਸਟਿਚ ਕੀਤਾ, ਧਾਗੇ ਨੂੰ ਅੱਗੇ ਕੀਤਾ, ਤਿੰਨ ਕੁੰਡੇ ਪੁੱਠੇ, 1 2 3, ਧਾਗੇ ਨੂੰ ਪਿੱਛੇ ਕੀਤਾ, ਇੱਕ ਕੁੰਡੇ ਨੂੰ ਬਗੈਰ ਬੁਣੇ ਉਤਾਰਿਆ, ਧਾਗੇ ਨੂੰ ਅੱਗੇ ਕੀਤਾ, ਫਿਰ ਤਿੰਨ ਕੁੰਡੇ ਪੁੱਠੇ। ਬੜੀ ਜਲਦੀ border ਬਣ ਕੇ ਆਉਂਦਾ। ਧਾਗੇ ਨੂੰ ਪਿੱਛੇ ਕੀਤਾ, ਇੱਕ ਕੁੰਡਾ ਬਗੈਰ ਬੁਣਿਆ, ਧਾਗੇ ਨੂੰ ਅੱਗੇ ਕੀਤਾ, ਤਿੰਨ ਕੁੰਡੇ ਪੁੱਠੇ। ਤੁਸੀਂ ਇਹਨੂੰ ਐਜ਼ ਏ ਪੈਟਰਨ we use ਕਰ ਸਕਦੇ ਹੋ ਤੇ ਐਜ਼ ਏ border we use ਕਰ ਸਕਦੇ ਹੋ। ਆਪਣੇ ਮਫਲਰ 'ਚ ਪਾ ਸਕਦੇ ਹੋ, ਸ਼ਾਲ 'ਚ ਪਾ ਸਕਦੇ ਹੋ, baby ਬਲੈਂਕਟ 'ਚ ਪਾ ਸਕਦੇ ਹੋ। ਕਿਸੇ ਵੀ ਪ੍ਰੋਜੈਕਟ 'ਚ ਤੁਸੀਂ border ਦੇ ਤੌਰ 'ਤੇ ਇਹਨੂੰ ਯੂਜ਼ ਕਰ ਹੀ ਸਕਦੇ ਹੋ ਤੇ ਐਜ਼ ਏ ਪੈਟਰਨ ਵੀ ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਯੂਜ਼ ਕਰ ਸਕਦੇ ਹੋ। ਆਹ ਦੇਖੋ, ਬਣਨ ਤੋਂ ਬਾਅਦ ਦੇਖੋ ਲੁੱਕ ਇਹਦੀ। ਆਹ ਦੇਖੋ, ਦੇਖੋ ਕਿੰਨਾ ਪਿਆਰਾ ਸਾਡਾ ਇਹ border ਆ ਰਿਹਾ। ਦੇਖੋ ਇੱਧਰੋਂ ਤੇ ਦੇਖੋ, ਡਾਰਕ ਕਲਰ, ਲਾਈਟ ਕਲਰ ਦੋਨਾਂ 'ਚ ਹੀ ਦੇਖ ਲਓ ਬੁਣ ਕੇ। ਆ ਦੇਖੋ, ਦੋਨਾਂ 'ਚ ਹੀ ਕਿੰਨੇ ਪਿਆਰੀ border ਦੀ ਲੁੱਕ ਆ ਰਹੀ। ਤੇ ਬਣਾਓ ਫਿਰ ਇਹ ਵਾਲਾ border. ਹੁਣ ਆਨੇ ਅਸੀਂ ਆਪਣੇ ਦੂਜੇ border ਤੇ। ਦੇਖੋ, ਜਿੱਦਾਂ ਇਹ ਸੀ ਇੱਦਾਂ ਹੀ ਦੂਜੇ 'ਚ ਵੀ ਅਸੀਂ 4 ਦੇ ਮਲਟੀਪਲ ਕੁੰਡੇ ਪਾ ਲੈਣੇ ਆ। ਇਹ ਵਾਲਾ ਜਿਹੜਾ ਆ ਦੇਖੋ, ਇਸ 'ਚ ਵੀ ਅਸੀਂ 4 ਦੇ ਮਲਟੀਪਲ ਕੁੰਡੇ ਪਾ ਲੈਣੇ ਆ। ਮੈਂ ਤੁਹਾਨੂੰ ਇਹ ਵਾਈਟ ਕਲਰ ਤੇ, ਡਾਰਕ ਕਲਰ ਹੋ ਗਿਆ, ਹੁਣ ਇਹ ਵਾਲਾ ਆਪਾਂ ਵਾਈਟ ਕਲਰ ਤੇ ਬੁਣ ਕੇ ਦੇਖਦੇ ਹਾਂ। ਇਸ border ਲਈ ਵੀ ਅਸੀਂ 4 ਦੇ ਮਲਟੀਪਲ ਪਾ ਲਏ ਤੇ 3 ਕੁੰਡੇ ਐਕਸਟਰਾ ਪਾ ਲਏ। ਪਹਿਲੇ ਕੁੰਡੇ ਨੂੰ ਸਟਿਚ ਕੀਤਾ, ਦੂਜੇ ਕੁੰਡੇ ਨੂੰ ਬੁਣਿਆ ਪੁੱਠਾ। ਪੁੱਠੇ ਤੋਂ ਬਾਅਦ ਧਾਗੇ ਨੂੰ ਪਿੱਛੇ ਕੀਤਾ। ਹੁਣ ਅਸੀਂ ਇੱਕ ਕੁੰਡਾ ਸਿੱਧਾ, ਇੱਕ ਨੂੰ ਬਗੈਰ ਬੁਣਿਆ ਚੁੱਕਣਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਧਾਗੇ ਨੂੰ ਅੱਗੇ ਕਰਕੇ ਕੁੰਡਾ ਪੁੱਠਾ, ਧਾਗੇ ਨੂੰ ਪਿੱਛੇ ਕੀਤਾ, ਇੱਕ ਕੁੰਡਾ ਸਿੱਧਾ, ਇੱਕ ਨੂੰ ਬਗੈਰ ਬੁਣਿਆ ਚੁੱਕਿਆ, ਫਿਰ ਇੱਕ ਕੁੰਡਾ ਸਿੱਧਾ, ਧਾਗੇ ਨੂੰ ਅੱਗੇ ਕੀਤਾ, ਫਿਰ ਇੱਕ ਕੁੰਡਾ ਪੁੱਠਾ, ਧਾਗੇ ਨੂੰ ਪਿੱਛੇ ਕੀਤਾ, ਇੱਕ ਕੁੰਡਾ ਸਿੱਧਾ, ਇੱਕ ਬਗੈਰ ਬੁਣਿਆ ਚੁੱਕਿਆ ਤੇ ਇੱਕ ਕੁੰਡਾ ਫਿਰ ਸਿੱਧਾ, ਧਾਗੇ ਨੂੰ ਆਪਣੇ ਵੱਲ ਕੀਤਾ, ਇੱਕ ਕੁੰਡਾ ਪੁੱਠਾ, ਫਿਰ ਧਾਗੇ ਨੂੰ ਪਿੱਛੇ ਕੀਤਾ, ਇੱਕ ਕੁੰਡਾ ਸਿੱਧਾ, ਇੱਕ ਨੂੰ ਬਗੈਰ ਬੁਣਿਆ ਚੁੱਕਿਆ ਤੇ ਇੱਕ ਕੁੰਡਾ ਸਿੱਧਾ, ਫਿਰ ਧਾਗੇ ਨੂੰ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ ਤੇ ਇਹ ਸਟਿਚ ਵਾਲਾ ਕੁੰਡਾ ਵੀ ਪੁੱਠਾ। ਦੇਖੋ, ਇਸ 'ਚ ਵੀ ਅਸੀਂ ਇੱਕ ਕੁੰਡਾ ਬਗੈਰ ਬੁਣਿਆ ਚੁੱਕ ਰਹੇ ਹਾਂ ਤੇ ਉਸ 'ਚ ਵੀ ਅਸੀਂ ਇੱਕ ਕੁੰਡਾ ਬਗੈਰ ਬੁਣਿਆ ਚੁੱਕਿਆ ਸੀ। ਉਸ 'ਚ ਅਸੀਂ ਬਸ ਤਿੰਨ ਕੁੰਡੇ ਪੁੱਠੇ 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 ਪਾਏ ਸੀ, ਇਸ 'ਚ ਅਸੀਂ ਤਿੰਨ ਕੁੰਡੇ ਸਿੱਧੇ ਪਾ ਰਹੇ ਹਾਂ। ਫਿਰ ਦੇਖੋ, ਪਹਿਲੇ ਕੁੰਡੇ ਨੂੰ ਐ ਸਟਿਚ ਕੀਤਾ, ਦੂਜਾ ਕੁੰਡਾ ਦੇਖੋ ਪੁੱਠਾ, ਇੱਧਰੋਂ ਆ ਜਾਣਾ ਸਿੱਧਾ, ਧਾਗੇ ਨੂੰ ਆਪਣੇ ਵੱਲ ਕੀਤਾ, 1, 2, 3 ਕੁੰਡੇ ਪੁੱਠੇ, ਫਿਰ ਧਾਗੇ ਨੂੰ ਇੱਧਰ ਕਰਕੇ ਇਹ ਵਾਲੇ ਕੁੰਡੇ ਨੂੰ ਅਸੀਂ ਫਿਰ ਇੱਥੇ ਆ ਦੇਖੋ ਸਿੱਧਾ ਬੁਣ ਲਵਾਂਗੇ। ਧਾਗੇ ਨੂੰ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਦੂਜਾ ਪੁੱਠਾ ਤੇ ਤੀਸਰਾ ਪੁੱਠਾ, ਧਾਗੇ ਨੂੰ ਇੱਧਰ ਕਰਕੇ ਇਹਨੂੰ ਅਸੀਂ ਇਸ ਕੁੰਡੇ ਨੂੰ ਅਸੀਂ ਸਿੱਧਾ ਬੁਣ ਲਵਾਂਗੇ। ਧਾਗੇ ਨੂੰ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਦੂਜਾ ਪੁੱਠਾ ਤੇ ਤੀਸਰਾ ਪੁੱਠਾ, ਫਿਰ ਧਾਗੇ ਨੂੰ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗੇ ਨੂੰ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਦੂਸਰਾ ਪੁੱਠਾ ਤੇ ਤੀਸਰਾ ਪੁੱਠਾ, ਫਿਰ ਧਾਗੇ ਨੂੰ ਪਿੱਛੇ ਕਰਕੇ ਇੱਕ ਕੁੰਡੇ ਨੂੰ ਪੁੱਠਾ ਤੇ ਇਹ ਸਟਿਚ ਵਾਲੇ ਕੁੰਡੇ ਨੂੰ ਵੀ ਅਸੀਂ ਪੁੱਠਾ ਹੀ ਬੁਣ ਲਵਾਂਗੇ। ਹੁਣ ਆ ਗਈ ਅਸੀਂ ਆਪਣੀ ਸਿੱਧੀ ਰੋ। ਫੇਰ ਦੇਖੋ ਇੱਕ ਵਾਰੀ ਪਹਿਲੇ ਕੁੰਡੇ ਨੂੰ ਇਸ ਸਟਿਚ ਨੂੰ ਇੱਦਾਂ ਹੀ ਉਤਾਰ ਲਵਾਂਗੇ, ਅਗਲੇ ਕੁੰਡੇ ਨੂੰ ਅਸੀਂ ਪੁੱਠਾ ਬੁਣਾਂਗੇ, ਧਾਗੇ ਨੂੰ ਪਿੱਛੇ ਕਰਾਂਗੇ, ਇੱਕ ਕੁੰਡੇ ਨੂੰ ਸਿੱਧਾ ਬੁਣਾਂਗੇ, ਇੱਕ ਕੁੰਡੇ ਨੂੰ ਬਗੈਰ ਬੁਣੇ ਉਤਾਰਾਂਗੇ, ਅਗਲੇ ਕੁੰਡੇ ਨੂੰ ਫਿਰ ਅਸੀਂ ਸਿੱਧਾ ਬੁਣਾਂਗੇ, ਫਿਰ ਧਾਗੇ ਨੂੰ ਅੱਗੇ ਕਰਾਂਗੇ, ਇੱਕ ਕੁੰਡਾ ਪੁੱਠਾ, ਧਾਗੇ ਨੂੰ ਪਿੱਛੇ ਕੀਤਾ, ਇੱਕ ਕੁੰਡਾ ਸਿੱਧਾ, ਇੱਕ ਨੂੰ ਬਗੈਰ ਬੁਣਿਆ ਉਤਾਰਿਆ ਤੇ ਇੱਕ ਕੁੰਡਾ ਸਿੱਧਾ, ਧਾਗੇ ਨੂੰ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗੇ ਨੂੰ ਇੱਧਰ ਕੀਤਾ, ਇੱਕ ਕੁੰਡਾ ਸਿੱਧਾ, ਇੱਕ ਕੁੰਡੇ ਨੂੰ ਬਗੈਰ ਬੁਣਿਆ ਉਤਾਰਿਆ ਤੇ ਇੱਕ ਕੁੰਡਾ ਫੇਰ ਸਿੱਧਾ, ਫਿਰ ਧਾਗੇ ਨੂੰ ਆਪਣੇ ਵੱਲ ਕੀਤਾ, ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਸਿੱਧਾ, ਇੱਕ ਨੂੰ ਬਗੈਰ ਬੁਣੇ ਉਤਾਰਿਆ ਤੇ ਅਗਲਾ ਕੁੰਡਾ ਫੇਰ ਸਾਡਾ ਸਿੱਧਾ। ਬਸ ਇੱਦਾਂ ਹੀ ਇਹ ਸਾਡਾ border ਬਣਨਾ ਹੈ। ਸੌਖਾ ਜਿਹਾ border ਹੈ, ਬਿਲਕੁਲ ਵੀ ਔਖਾ ਨਹੀਂ ਹੈ। ਤੇ ਦੋਨਾਂ 'ਚ ਹੀ ਅਸੀਂ ਤਿੰਨ ਤਿੰਨ ਕੁੰਡੇ ਬੁਣ ਰਹੇ ਹਾਂ ਤੇ ਇੱਕ ਇੱਕ ਕੁੰਡਾ ਬਗੈਰ ਬੁਣਿਆ ਉਤਾਰ ਰਹੇ ਹਾਂ। ਦੋਨਾਂ ਦਾ ਸਾਡਾ ਸੇਮ ਹੀ ਪੈਟਰਨ ਹੈ। ਉਸ 'ਚ ਅਸੀਂ ਹਰ ਸਿਲਾਈ ਪੁੱਠੀ ਪਾਈ ਹੈ ਤੇ ਇਸ 'ਚ ਪੁੱਠੀ ਸਾਈਡ ਤੇ ਕੁੰਡੇ ਪੁੱਠੇ ਤੇ ਸਿੱਧੀ ਸਾਈਡ ਤੇ ਕੁੰਡੇ ਅਸੀਂ ਬਸ ਸਿੱਧੇ ਪਾਏ ਆ। ਤਿੰਨ ਪੁੱਠੇ, ਧਾਗੇ ਨੂੰ ਇੱਧਰ ਕੀਤਾ, ਇੱਕ ਕੁੰਡਾ ਸਿੱਧਾ, ਫਿਰ ਧਾਗੇ ਨੂੰ ਆਪਣੇ ਵੱਲ ਕੀਤਾ, ਤਿੰਨ ਕੁੰਡੇ ਫਿਰ ਪੁੱਠੇ, ਫਿਰ ਧਾਗੇ ਨੂੰ ਇੱਧਰ ਕੀਤਾ, ਇੱਕ ਕੁੰਡਾ ਸਿੱਧਾ, ਇੱਧਰ ਕੀਤਾ, ਤਿੰਨ ਕੁੰਡੇ ਪੁੱਠੇ, ਫਿਰ ਧਾਗੇ ਨੂੰ ਉਲਟਾ ਕੇ ਇੱਕ ਕੁੰਡਾ ਸਿੱਧਾ ਤੇ ਧਾਗੇ ਨੂੰ ਆਪਣੇ ਵੱਲ ਕਰਕੇ ਤਿੰਨ ਕੁੰਡੇ ਪੁੱਠੇ, ਫਿਰ ਧਾਗੇ ਨੂੰ ਇੱਧਰ ਕਰਕੇ ਇੱਕ ਕੁੰਡਾ ਸਾਡਾ ਸਿੱਧਾ ਤੇ ਲਾਸਟ ਵਾਲੇ ਕੁੰਡੇ ਨੂੰ ਅਸੀਂ ਫਿਰ ਸਿੱਧਾ ਹੀ ਬੁਣਾਂਗੇ ਤੇ ਇੱਧਰ ਨੂੰ ਇਹਨੂੰ ਬਗੈਰ ਬੁਣੇ ਉਤਾਰ ਲੈਣਾ।
ਬਸ ਇਹ ਵਾਲਾ border ਸਾਡਾ ਇਦਾਂ ਹੀ ਬਣੀ ਜਾਣਾ। ਇੱਕ border ਦੀ ਫਰੰਟ ਸਾਈਡ ਤੇ border ਦੀ ਬੈਕ ਸਾਈਡ। ਦੇਖੋ ਕਿੰਨਾ ਪਿਆਰਾ ਇਹ, ਦੇਖੋ ਬਿਲਕੁਲ ਇਸ ਤਰ੍ਹਾਂ ਅਲੱਗ ਜਿਹਾ ਦੇਖੋ border ਬਣ ਕੇ ਆਊਗਾ। ਇਹ ਆ ਦੇਖੋ, ਮੈਂ ਤੁਹਾਨੂੰ ਇੱਦਾਂ ਕਰਕੇ ਦਿਖਾਨੀ ਹਾਂ। ਆ ਦੇਖੋ, ਬਿਲਕੁਲ ਪਿਆਰੀ ਅਲੱਗ ਜਿਹੀ ਲੁੱਕ ਆਉਂਦੀ ਹੈ, ਕਿਉਂਕਿ ਜਿਹੜੇ ਤਿੰਨ ਨੇ ਬਿਲਕੁਲ ਅਲੱਗ-ਅਲੱਗ ਜਿਹੇ ਬਣ ਕੇ ਆਉਂਦੇ ਸਾਡੇ ਕੁੰਡੇ। ਔਰ ਸਟ੍ਰੈਚੇਬਲ ਦੇਖੋ ਕਿੰਨਾ ਹੈ। ਆ ਦੇਖੋ, ਇੱਕ ਆਪਾਂ ਇਹ ਵਾਲਾ border ਬਣਾਇਆ ਸੀ ਤੇ ਇੱਕ ਇਹ ਵਾਲਾ। ਦੇਖੋ, ਇਹ ਦੋਨੇ ਆਪਾਂ ਲਾਈਟ ਕਲਰ ਤੇ ਨਿਟ ਕੀਤੇ ਹੋਏ ਆ ਦੇਖੋ, ਤੇ ਡਾਰਕ ਕਲਰ ਤੇ ਇਹਨਾਂ ਦੀ ਲੁੱਕ ਦੇਖੋ। ਆ ਦੇਖੋ, ਰੈੱਡ ਵਾਲਾ ਤੇ ਯੈਲੋ। ਫਿਰ ਬਣਾਓ ਇਹਨਾਂ ਚੋਂ ਕੋਈ ਵੀ ਇੱਕ border ਤੇ ਮੈਨੂੰ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਇੱਕ ਨਈ ਵੀਡੀਓ 'ਚ ਇੱਕ ਨਵੇਂ ਪ੍ਰੋਜੈਕਟ ਦੇ ਨਾਲ ਤੇ ਇੱਕ ਨਵੇਂ ਹੀ border ਦੇ ਨਾਲ, ਜਾਂ ਇੱਕ ਨਵੇਂ ਪ੍ਰੋਜੈਕਟ ਦੇ ਨਾਲ, ਜਾਂ ਨਵੇਂ ਕੁੰਡੇ ਪਾਉਣ ਦੇ ਤਰੀਕੇ ਦੇ ਨਾਲ, ਕੁਝ ਅਲੱਗ, ਕੁਝ ਡਿਫਰੈਂਟ। ਓਕੇ ਜੀ, ਬਾਏ ਬਾਏ, ਟੇਕ ਕੇਅਰ।